ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ!
ਪਠਾਨਕੋਟ ਬੱਸ ਸਟੈਂਡ ਵਿਖੇ ਇੱਕ ਵਾਰ ਮੁੜ ਪੰਜਾਬ ਰੋਡਵੇਜ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ 2 ਘੰਟੇ ਦੀ ਹੜਤਾਲ ਤੇ ਵੇਖੇ ਗਏ ਅਤੇ ਇਸ ਦੌਰਾਨ ਇਹਨਾਂ ਮੁਲਾਜ਼ਮਾਂ ਵੱਲੋਂ ਪੂਰਾ ਬੱਸ ਸਟੈਂਡ ਖਾਲੀ ਕਰਵਾਇਆ ਗਿਆ ਅਤੇ ਸਰਕਾਰ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ। ਇਸ ਸੰਬੰਧੀ ਜਦ ਇਹਨਾਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਕਰੀਬ 5 ਮਹੀਨੇ ਤੋਂ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਸੂਬਾ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ, ਜਿਸ ਵਜ੍ਹਾ ਨਾਲ ਉਹ ਮਜਬੂਰੀ ਵਜੋਂ ਇਹ ਹੜਤਾਲ ਕਰਨ ਨੂੰ ਮਜਬੂਰ ਹਨ। ਉਹਨਾਂ ਕਿਹਾ ਕਿ ਹਰ ਵਾਰ ਜਦ ਵੀ ਤਨਖਾਹ ਲੇਟ ਹੋਣ ਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਕੋਈ ਕਦਮ ਚੁੱਕਿਆ ਜਾਂਦਾ ਹੈ ਤਾਂ ਸੂਬਾ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਤਨਖਾਹਾਂ ਭੇਜਣ ਦੇ ਲਈ ਠੇਕੇਦਾਰ ਨਹੀਂ ਹੈ। ਉਹਨਾਂ ਕਿਹਾ ਕਿ ਹਰ ਵਾਰ ਅਸੀਂ ਮੰਗ ਕਰਦੇ ਹਾਂ ਕਿ ਠੇਕੇਦਾਰ ਨੂੰ ਕੱਢ ਸਾਡੀਆਂ ਤਨਖਾਹਾਂ ਸਿੱਧੇ ਖਾਤੇ ਵਿੱਚ ਪਾਈਆਂ ਜਾਣ ਅਤੇ ਸਾਨੂੰ ਪੱਕਾ ਕੀਤਾ ਜਾਵੇ, ਪਰ ਇਸ ਸਭ ਦੇ ਬਾਵਜੂਦ ਸਰਕਾਰ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਅਤੇ ਸਮੇਂ ਸਿਰ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਘਰ ਖਰਚ ਚਲਾਉਣਾ ਔਖਾ ਹੋ ਚੁੱਕਿਆ ਹੈ। ਇਸ ਲਈ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਸਾਡੀਆਂ ਤਨਖਾਹਾਂ ਜਲਦ ਤੋਂ ਜਲਦ ਸਾਡੇ ਖਾਤੇ ਦੇ ਵਿੱਚ ਪਾਈਆਂ ਜਾਣ ਤਾਂ ਜੋ ਅਸੀਂ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੀਏ।
ਅੱਜ ਤੋਂ ਸਮਾਂ 5-6 ਮਹੀਨਿਆਂ ਦਾ ਹੋ ਗਿਆ, 5-6 ਮਹੀਨੇ ਹੋ ਗਿਆ, ਲਗਾਤਾਰ ਹੀ ਜਿਹੜੇ ਨੇ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਜਿਹੜੀਆਂ ਨਹੀਂ ਮਿਲਦੀਆਂ ਪਈਆਂ। ਅੱਜ ਦਾ ਜਿਹੜਾ ਸਮਾਂ ਵਾ, ਅੱਜ ਦੇਖ ਲਓ ਤੁਸੀਂ, ਅੱਜ 15 ਤਰੀਕ ਹੋ ਗਈ ਆ, ਅਜੇ ਤੱਕ ਵੀ ਕਿਸੇ ਨੂੰ ਤਨਖਾਹ ਨਹੀਂ ਮਿਲੀ। ਸਰਕਾਰ ਬੜੇ ਬੜੇ ਦਾਅਵੇ ਤਗੜੇ ਕਰਦੀ ਆ ਵੀ ਸਾਡੇ ਕੋਲ ਪੈਸਾ ਬਹੁਤ ਹੈ। ਕੱਲ੍ਹ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ। ਜੇ ਪੈਸਾ ਬਹੁਤ ਜ਼ਿਆਦਾ ਤੇ ਜਿਹੜੇ ਇਹ ਮੁਲਾਜ਼ਮ ਦਿਨ ਰਾਤ ਸੜਕਾਂ ਦੇ ਉੱਪਰ ਡਿਊਟੀ ਕਰਦੇ ਆ, ਰਾਤ ਓਵਰ ਟਾਈਮ ਹੀ ਲਾਉਂਦੇ ਨੇ ਆਪਣਾ, ਤੇ ਇਹਨਾਂ ਵਾਸਤੇ ਤਨਖਾਹਾਂ ਕਿਉਂ ਨਹੀਂ? ਹਰ ਬੰਦੇ ਨੂੰ ਹਰ ਟਾਈਮ ਸਿਰ ਘਰ ਪਹੁੰਚਾ ਕੇ, ਮੁਲਾਜ਼ਮਾਂ ਨੂੰ ਉਹਨਾਂ ਦੀ ਡਿਊਟੀਆਂ ਤੇ ਪਹੁੰਚਾ ਕੇ, ਸਭ ਸਹੂਲਤ ਰੋਜ਼ ਤੋਂ ਰੋਜ਼ ਕਿੰਨੇ 1.5 ਕਰੋੜਾਂ ਦੀ ਸਫ਼ਰ ਨਾਲ, 1.5 ਕਰੋੜ ਦੇ ਹਿਸਾਬ ਨਾਲ ਰੋਜ਼ ਜਿਹੜੀ ਸਫ਼ਰ ਸਹੂਲਤ ਲੋਕਾਂ ਨੂੰ ਮਿਲ ਰਹੀ ਹੈ। ਤੇ ਜਾ ਕੇ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਸਮੇਂ ਸਿਰ ਨਹੀਂ ਮਿਲ ਰਹੀਆਂ। ਇਹ ਇੱਕ ਬਹੁਤ ਵੱਡਾ ਰੋਸ ਆ ਜਥੇਬੰਦੀ ਦੇ ਵਿੱਚ ਵੀ ਜਿਹੜਾ ਹਰ ਭਾਵੇਂ ਕੋਈ ਪੱਕਾ ਭਾਵੇਂ ਕੋਈ ਕੱਚਾ, ਪੱਕਿਆਂ ਮੁਲਾਜ਼ਮਾਂ ਨੂੰ ਤਨਖਾਹਾਂ ਜਿਹੜੀਆਂ ਟਾਈਮ ਸਿਰ ਮਿਲ ਗਈਆਂ ਤੇ ਪਰ ਜਦੋਂ ਕੱਚਿਆਂ ਦੀ ਵਾਰੀ ਆਉਂਦੀ ਆ, ਤਨਖਾਹਾਂ ਨਹੀਂ ਮਿਲਦੀਆਂ, ਜਿਸ ਦੇ ਰੋਸ ਵਿੱਚ ਅੱਜ ਜਿਹੜਾ ਸੰਪੂਰਨ ਤੌਰ ਤੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕੰਮ ਆ ਜਿਹੜਾ ਉਹ 2 ਘੰਟੇ ਬਾਅਦ ਬੱਸ ਸਟੈਂਡ ਬੰਦ ਕਰਕੇ ਬੈਠਾ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਇੱਕ ਸਾਡੇ ਹੈੱਡ ਹਾਊਸ ਤੋਂ ਬਹੁਤ ਹੀ ਮਾੜੀ ਲੈਟਰ ਕੱਢੀ ਗਈ ਆ, ਬਹੁਤ ਜ਼ਿਆਦਾ ਮਾੜੀ, ਜਿਹਦੀ ਨਿਖੇਧੀ ਕਰਦੀ ਆ ਪਨਬਸ ਜਥੇਬੰਦੀ ਤੇ ਪੀਆਰਟੀਸੀ, ਵੀ ਜਿਹੜੀਆਂ ਵੀ ਗੱਡੀਆਂ ਰੋਡਵੇਜ ਦੀਆਂ ਨੇ, ਜਿਹੜੇ ਗੱਡੀ ਦਾ ਪਰਮਿਟ ਉਹ ਆ, ਉਹੀ ਗੱਡੀ ਰੋਡਵੇਜ ਦੀ ਉੱਥੇ ਲੱਗੂਗੀ, ਅਦਰਵਾਈਜ਼ ਦੂਜੇ ਡਿਪੂ ਦੀ ਗੱਡੀ ਜਿਹੜੀ ਉੱਥੇ ਨਹੀਂ ਲੱਗੂਗੀ। ਇਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਵੀ ਡਿਪੂ ਦੀ ਗੱਡੀ ਆ, ਉਹ ਉਸੇ ਹੀ ਡਿਪੂ ਦੀ ਗੱਡੀ ਜਿਹੜੀ ਮਰਜ਼ੀ ਲੱਗ ਜੇ ਟਾਈਮ ਦੇ ਵਿੱਚ। ਜੇ ਪਠਾਨਕੋਟ ਦਾ ਟਾਈਮ ਆ ਤੇ ਉੱਥੇ ਅੰਮ੍ਰਿਤਸਰ ਦੀ ਲੱਗ ਜੇ, ਜੇ ਅੰਮ੍ਰਿਤਸਰ ਦਾ ਟਾਈਮ ਆ ਤੇ ਉੱਥੇ ਪਠਾਨਕੋਟ ਦੀ ਲੱਗ ਜੇ। ਇਹ ਵੀ ਸਰਕਾਰ ਨੇ, ਸਾਡੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਬਹੁਤ ਤਕੜੀ ਮਾੜੀ ਚਿੱਠੀ ਕੱਢੀ ਆ, ਜਿਹਦੀ ਪਨਬਸ ਜਥੇਬੰਦੀ ਨਿਖੇਧੀ ਕਰਦੀ ਹੈ।
ਸਰ, ਲਗਾਤਾਰ ਪੰਜਾਬ ਸਰਕਾਰ ਤੁਹਾਨੂੰ
ਵਾਰੀ ਦੇਖਿਆ ਗਿਆ ਕਿ ਮੀਟਿੰਗਾਂ ਹੁੰਦੀਆਂ ਤੁਹਾਡੀਆਂ, ਪਰ ਨਤੀਜਾ ਨਿਕਲਦਾ, ਕੀ ਕਾਰਨ ਲੱਗਦਾ ਹੈ?
ਵੇਖੋ ਜੀ, ਕਾਰਨ ਤੇ ਇਹੀ ਲੱਗਦਾ, ਸਾਡੀਆਂ ਜਥੇਬੰਦੀਆਂ ਉਹ ਆਪਣੇ ਸਮੇਂ ਟਾਈਮ ਤੋਂ ਟਾਈਮ ਲੜਦੀਆਂ ਨੇ, ਪਰ ਸਰਕਾਰ ਦੇ ਇਸ ਟਾਈਮ ਪੱਲੇ ਕੁਝ ਨਹੀਂ। ਤੁਸੀਂ ਹਰ ਪੀੜਤਾਂ ਦੇ ਵਿੱਚ ਵੇਖ ਲਿਆ ਵੀ ਸਰਕਾਰ ਦੇ ਪੱਲੇ ਕੁਝ ਨਹੀਂ ਆ। ਇੱਥੇ ਸਾਡੇ ਟਰਾਂਸਪੋਰਟ ਮੰਤਰੀ ਵੀ ਲੋਕਾਂ ਦੀਆਂ ਬੋਰੀਆਂ ਚੁੱਕ ਕੇ ਤੇ ਆਪਣਾ ਨਾਂ ਕਰਨ ਡਏ ਨੇ। ਇਸ ਕਰਕੇ ਜਿੱਥੋਂ ਤੱਕ ਸਰਕਾਰ ਫੇਲ ਹੋ ਚੁੱਕੀ ਆ, ਜਿਹੜੇ ਇਹਨਾਂ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਰਹੇ। ਤੇ ਪੂਰੇ ਵੇਖ ਲਓ ਤੁਸੀਂ ਸਾਹਮਣੇ ਤੁਹਾਡੇ ਅੱਜ, ਤੇ ਅੱਜ 15 ਤਰੀਕ ਹੋ ਗਈ ਆ, ਇਹਨਾਂ ਮੁਲਾਜ਼ਮਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਕਰਕੇ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਅਸੀਂ ਸਰਕਾਰ ਨੂੰ ਫੇਰ ਵੀ ਮੰਗ ਕਰਦੇ ਹਾਂ ਵੀ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਇਹਨਾਂ ਦੀਆਂ ਤਨਖਾਹਾਂ ਦੀ ਅਦਾਇਗੀ ਜਿਹੜੀ ਉਹ ਸਮੇਂ ਸਿਰ ਕੀਤੀ ਜਾਵੇ। ਤੇ ਜਿਹੜੀ ਦੂਜੀ ਮੰਗ ਸਾਡੀ ਹੈ ਵੀ ਜੇ ਡਾਇਰੈਕਟਰ ਸਟੇਟ ਟਰਾਂਸਪੋਰਟ ਲੈਟਰ ਕੱਢੀ ਗਈ ਆ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੀ ਬੱਸਾਂ ਦੀ, ਜਿਹਦਾ ਰੋਡਵੇਜ ਦਾ ਕਿਸੇ ਦਾ ਵੀ ਟਾਈਮ ਹੋਵੇ, ਬੱਸ ਜਿਹੜੇ ਮਰਜ਼ੀ ਡਿਪੂ ਦੀ ਲੱਗੇ, ਉਹ ਲੱਗਣੀ ਚਾਹੀਦੀ, ਚਿੱਠੀ ਨੂੰ ਵਾਪਸ ਲੈ ਕੇ ਦੂਜੀ ਚਿੱਠੀ ਕੱਢਣੀ ਚਾਹੀਦੀ।
ਅੱਜ ਜਿਹੜੀ ਆਪਾਂ ਹੜਤਾਲ ਰੱਖੀ ਆ, ਜਿਹੜਾ 2 ਘੰਟੇ ਲਈ ਆਪਣਾ ਪ੍ਰਦਰਸ਼ਨ ਰੱਖਿਆ ਆ, ਉਹਦੇ ਤੁਹਾਡੇ ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਵਾਂ। ਅੱਜ ਤੋਂ 5-6 ਦਿਨ ਪਹਿਲਾਂ ਆਪਾਂ ਨਾ ਡਿਪੂ ਬੰਦ ਕੀਤਾ ਸੀਗਾ 2 ਘੰਟੇ ਲਈ, 2 ਘੰਟੇ ਦੀ ਕਾਲ ਦਿੱਤੀ, 2 ਘੰਟੇ ਲਈ ਬੰਦ ਵੀ ਕੀਤਾ ਸੀ, ਜਿਹਦੇ ਕਰਕੇ ਜਿਹੜਾ ਆਪਣਾ ਬਜਟ ਰਿਲੀਜ਼ ਹੋਇਆ ਸੀ। ਦਾ ਕੀ ਹੈ ਕਿ ਬਜਟ ਰਿਲੀਜ਼ ਹੋਣ ਤੋਂ ਬਾਅਦ 2 ਦਿਨ ਦਾ ਸਮਾਂ ਹੁੰਦਾ ਕਿ 2 ਦਿਨ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਂਦੀਆਂ, 2 ਦਿਨ ਦਾ ਪ੍ਰੋਸੈਸ ਹੁੰਦਾ। ਪਰ ਸਰਕਾਰਾਂ ਜਿਹੜੀਆਂ ਵਾ ਸੁੱਤੀਆਂ ਹੋਈਆਂ ਨੇ, ਸਾਡੀਆਂ ਤਨਖਾਹਾਂ ਜਿਹੜਾ ਅਸੀਂ ਕੰਮ ਕੀਤਾ ਤਾਂ ਉਹ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨਹੀਂ ਪਾ ਰਹੀਆਂ। ਇਹਦੇ ਰੋਸ ਦੇ ਵਜੋਂ ਆਪਾਂ ਅੱਜ ਜਿਹੜਾ 2 ਘੰਟੇ ਲਈ ਬੰਦ ਕੀਤਾ ਗਿਆ ਵਾ ਸਾਡੇ ਵੱਲੋਂ।
ਇਹ ਹਰ ਵਾਰੀ ਇਹ ਪ੍ਰੋਬਲਮ ਕਿਉਂ ਆਉਂਦੀ ਹੈਗੀ ਹੈ, ਕਿਸ ਦੀ ਵਜ੍ਹਾ?
ਇਹ ਸਰਕਾਰ ਦੀ ਨਲਾਇਕੀ ਦੀ ਵਜ੍ਹਾ ਨਾਲ ਵੀ, ਮੈਨੇਜਮੈਂਟ ਦੀ ਕੰਮ ਘੱਟ ਕਰਨ ਦੀ ਵਜ੍ਹਾ ਨਾਲ, ਕੰਮ ਨਾ ਕਰਨ ਦੀ ਵਜ੍ਹਾ ਨਾਲ ਤੇ ਆਪਣੇ ਜਿਹੜੇ ਮੈਨੇਜਮੈਂਟ, ਮਤਲਬ ਆਪਣਾ ਡਾਇਰੈਕਟਰ ਸਟੇਟ ਟਰਾਂਸਪੋਰਟ ਜਿਹੜੇ ਆ, ਉਹ ਆਪਣੀਆਂ ਤਨਖਾਹਾਂ ਤੇ ਰਿਲੀਜ਼ ਕਰ ਦਿੰਦੀ ਆ, ਪਰ ਇਹਨਾਂ ਨੇ ਕੋਈ ਠੇਕੇਦਾਰ ਜਿਹੜਾ ਅੱਗੇ ਵਿਚੋਲੀਆ ਜਿਹੜਾ ਆਪਾਂ ਬਾਹਰ ਕੱਢਣ ਦੀ ਗੱਲ ਕਰਦੇ ਆ, ਉਹ ਇਹਨਾਂ ਨੇ ਅਜੇ ਤੱਕ ਜਿਹੜਾ ਵਾ ਉਹ ਕੋਈ ਹੈ ਨਹੀਂਗਾ। ਤੇ ਜਦੋਂ ਤਨਖਾਹਾਂ ਪਾਉਣ ਦਾ ਸਮਾਂ ਆਉਂਦਾ, ਉਦੋਂ ਇਹ ਇਹੀ ਬਹਾਨਾ ਮਾਰਦੇ ਆ ਕਿ ਤੁਹਾਡੇ ਕੋਲ ਕੋਈ ਠੇਕੇਦਾਰ ਹੈ ਨਹੀਂ। ਪਰ ਅਸੀਂ ਖੁਦ ਚਾਹੁੰਦੇ ਆ ਵੀ ਠੇਕੇਦਾਰ ਜਿਹੜਾ ਵਾ ਉਹ ਬਾਹਰ ਨਿਕਲੇ, ਸਾਡੀਆਂ ਤਨਖਾਹਾਂ ਜਿਹੜੀਆਂ ਸਿੱਧੀਆਂ ਕਰ ਦੇਣ। ਪਰ ਇਹ ਸਰਕਾਰ ਜਿਹੜੀ ਆ ਉਹ ਠੇਕੇਦਾਰ ਆਪਣੀ ਕਮਿਸ਼ਨਾਂ ਦੇ ਕਰਕੇ ਲਾ ਲਓ ਤੁਸੀਂ, ਜਾਂ ਆਪਣਾ ਇਹਨਾਂ ਦੇ ਕੋਈ ਜੇਬ ਭਰਦੇ ਹੋਣਗੇ, ਜੇਬ ਗਰਮ ਕਰਦੇ ਹੋਣਗੇ, ਕਮਿਸ਼ਨ ਦਿੰਦੇ ਹੋਣਗੇ, ਤਾਂ ਕਰਕੇ ਜਿਹੜੀਆਂ ਤਨਖਾਹਾਂ ਦੇ ਖਾਤਿਆਂ ਦੇ ਵਿੱਚ ਜਿਹੜੀਆਂ ਟਾਈਮ ਤੇ ਟਾਈਮ ਨਹੀਂ ਪਾਉਂਦੇ।
ਅਸੀਂ ਆਨਲਾਈਨ ਬੁਕਿੰਗ ਕਰਾਈ ਸੀ ਇੱਥੋਂ ਪਠਾਨਕੋਟ ਤੋਂ ਦਿੱਲੀ ਏਅਰਪੋਰਟ ਤੇ 1:40 ਦਾ ਟਾਈਮ ਸੀ ਸਾਡੇ ਇੱਥੇ ਡਿਪਾਰਚਰ ਦਾ ਹੈਗਾ। ਹੁਣ ਇੱਥੇ ਪਤਾ ਲੱਗਾ ਕਿ ਨਾ ਅਚਾਨਕ ਹੜਤਾਲ ਕਰਤੀ ਹੈ, ਨਾ ਸਾਨੂੰ ਕਿਸੇ ਨੇ ਇਨਫਾਰਮ ਕੀਤਾ। ਅੱਗੇ ਸਾਡੀ ਫਲਾਈਟ ਹੈਗੀ 5 ਵਜੇ ਦੀ, ਉੱਥੇ ਸਾਨੂੰ 2:45 ਵਜੇ ਏਅਰਪੋਰਟ ਤੇ ਪਹੁੰਚਣਾ ਪੈਣਾ। ਜੇ ਲੇਟ ਹੋ ਗਏ, ਸਾਡੇ ਫਲਾਈਟ ਦੇ ਪੈਸੇ ਵੀ ਤੇ ਇਹਨਾਂ ਨੇ ਜਿਹੜੀ ਬੁਕਿੰਗ ਕਰਾਈ ਹੈ, ਅਸੀਂ ਕਿੱਥੇ ਜਾਵਾਂਗੇ? ਆਹ ਸਾਡੀ ਫਲਾਈਟ ਮਿਸ ਹੋਣਾ ਸਾਡਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਏਗਾ। ਤੇ ਸਾਨੂੰ ਇਹਨਾਂ ਨੂੰ ਹੜਤਾਲ ਜਿਹੜੀ ਹੈ ਨਹੀਂ ਹੋਣੀ ਚਾਹੀਦੀ। ਜੇ ਕਿਸੇ ਕੋਈ ਛੋਟੀ ਮੋਟੀ ਮੰਗ ਹੈ, ਉਹ ਸਰਕਾਰ ਨੂੰ ਮੰਨਣੀ ਚਾਹੀਦੀ ਹੈ। ਜੇ ਸਰਕਾਰ ਨੇ ਮੰਨੀ ਦੀ ਹੈ ਤੇ ਲੋਕਾਂ ਨੇ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਮੈਂ ਡਲਹੌਜ਼ੀ ਜਾਣਾ।
ਤੁਹਾਨੂੰ ਪਤਾ ਹੀ ਅੱਜ ਹੜਤਾਲ ਆ 2 ਘੰਟੇ?
ਨਾ ਨਾ, ਸਾਨੂੰ ਨਹੀਂ ਪਤਾ।
ਤੇ ਹੁਣ ਕੀ ਸਮੱਸਿਆ ਹੈ?
ਉਹ ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਹੜਤਾਲ ਹੈਗੀ ਜਾਂਦੇ। ਪਹਿਲਾਂ ਚੱਲਣ ਡੀਆਂ ਗੱਡੀਆਂ, ਮੁੜ ਕੇ ਬੰਦ ਹੋ ਗਈਆਂ ਅਚਾਨਚੱਕ ਹੀ।
ਤੇ ਹੁਣ ਕੀ ਕਹਿੰਦੇ, ਕਦੋਂ ਤੱਕ ਚੱਲਣੀ ਬੱਸ? ਆਂਦੇ ਘੰਟੇ ਡੇਢ ਘੰਟੇ ਦੇ ਚੱਲ ਪੈਂਦੀਆਂ।
ਸਰ, ਬੇਅੰਤ ਕਾਲਜ ਜਾਣਾ, ਅੱਜ ਹਮਾਰਾ ਪੇਪਰ ਆ ਤੇ ਬੱਸ ਸਟੈਂਡ ਪੁੱਜੇ, ਇਸ ਵਕਤ ਤੱਕ ਕੋਈ ਬੱਸ ਬੁੱਸ ਹੈ ਨਹੀਂ।
2 ਘੰਟੇ ਦੀ ਹੜਤਾਲ ਜਿਹੜੀ ਆ ਉਹ ਲਿਖੀ ਗਈ ਆ।
ਪੇਪਰ ਦਾ ਸਰ ਫੋਨ ਕਰਨਾ ਪੈਣਾ ਹੁਣ, बाकी पता नहीं लग रहा इस वक्त क्या करें, टेंशन बड़ी है सबको। सर, अभी जहाँ फिर कोई ट्रेन वगैरह करनी पड़नी है या देखते हैं सर, अभी तो कोई इधर बस बुस मिल नहीं रही हमको, देखना पड़ेगा अभी क्या करना है।
Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.